ਖੰਨਾ ਸ਼੍ਰੀਮਤੀ ਨੀਤ ਕੰਡਲ ਜੀ ਦੀ ਲੀਡਰਸ਼ਿਪ ਅੰਦਰ ਖੰਨਾ ਪੁਲਿਸ ਜਿਹੜੀ ਰੈਗੂਲਰਲੀ ਸਮਾਜ ਦੁਲਦੀ ਅੰਸਰਾਂ ਤੇ ਸਖਤ ਕਾਰਵਾਈ ਕਰਦੀ ਰਹੀ ਹੈ ਇਸੇ ਲੜੀ ਦੇ ਵਿੱਚ ਖੰਨਾ ਪੁਲਿਸ ਨੂੰ ਇੱਕ ਕੱਲ ਵੱਡੀ ਕਾਮਯਾਬੀ ਮਿਲੀ ਜਦੋਂ ਪਿਛਲੇ ਦਿਨੀ 11 ਤਰੀਕ ਨੂੰ 11 ਜੂਨ ਨੂੰ ਅ ਪਗਲੀ ਕਲਾ ਪਿੰਡ ਦੇ ਵਿੱਚ ਫਲਾ ਸਮਰਾਲਾ ਦੇ ਏਰੀਆ ਦੇ ਵਿੱਚ ਇੱਕ ਲੁੱਟ ਹੋਈ ਸੀ ਜਿਹਦੇ ਵਿੱਚ ਤਿੰਨ ਨਕਾਪੋਸ਼ ਰਿਟੇਰਿਆ ਨੇ ਬੈਂਕ ਦੀ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਦੇ ਵਿੱਚ ਆ ਕੇ ਕਰੀਬ 15 ਲੱਖ ਰੁਪਇਆ ਵਿਅਕਤੀ ਤੋਂ ਲੁੱਟ ਕੇ ਲੈ ਗਏ ਸੀ ਇਸੇ ਜਿਹੜੀ ਇਸ ਵਾਰਤਾਰ ਦੀ ਇਨਫੋਰਮੇਸ਼ਨ ਮਿਲਣ ਦੇ ਸਾਡੇ ਖੰਨਾ ਪੁਲਿਸ ਦੇ ਸੀਨੀਅਰ ਅਧਿਕਾਰੀ ਐਸਐਸਪੀ ਸਾਹਿਬ ਤੇ ਸਾਰੀਆਂ ਸਾਡੇ ਥਾਣੇ ਦੀ ਟੀਮਾਂ ਉੱਥੇ ਪਹੁੰਚੀਆਂ ਤੇ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਮੇਰੀਟ ਲਿਕਸ 226 ਨੰਬਰ ਮਕਦਮਾ 395 397 ਤੇ 25 ਆਮਜ਼ ਐਕਟ ਦੇ ਵਿੱਚ ਥਾਣਾ ਸੰਗਰਾਲਾ ਵਿੱਚ ਦਰਜ ਕੀਤਾ ਗਿਆ ਸੀ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖਰੀਆਂ ਵੱਖਰੀਆਂ ਟੀਮਾਂ ਐਸਐਚਓ ਸਮਰਾਲਾ ਐਸਐਚਓ ਮਾਛੀਵੜਾ ਐਸਐਚਓ ਗੁਰਹਾਗੜ੍ਹ ਚਾਰਸੀ ਸਮਾਨਾ ਤੇ ਟੈਕਨੀਕਲ ਸੈਲ ਦੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਇਸ ਮਕਦਮੇ ਨੂੰ ਟ੍ਰੇਸ ਕਰਨ ਲਈ ਸਾਡੀ ਟੀਮਾਂ ਵੱਲੋਂ ਇਸ ਟੈਕਨੀਕਲ ਤੇ ਸਾਇੰਟਿਫਿਕ ਤਰੀਕੇ ਨਾਲ ਜਿਹੜੀ ਇਹਦੀ ਤਫਤੀਸ਼ ਕਰਦੇ ਹੋਏ ਕਰੀਬ 100 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਕੰਗਾਲੀ ਗਈ ਇਹਨਾਂ ਸੀਸੀਟੀਵੀ ਫੁਟੇਜਾਂ ਦੀ ਤੋਂ ਲੀਡ ਲੈ ਕੇ ਸਾਡੀ ਟੀਮਾਂ ਵੱਲੋਂ 12 ਤਰੀਕ ਨੂੰ ਮੁਕਤਮਾ ਦਰਜ ਹੋਣ ਦੇ ਤੇ ਘਟਨਾ ਦੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸਿਲਵਰ ਰੰਗ ਦਾ ਉਹ ਵੀ ਧਿਆਨ ਸ਼ਹਿਰ ਦੇ ਵਿੱਚੋਂ ਲਵਾਰਸ ਹਾਲਤ ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ ਤੇ ਉੱਥੋਂ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਸੀ ਉਸ ਮੋਟਰਸਾਈਕਲ ਦੀ ਰਿਕਵਰੀ ਹੋਣ ਤੋਂ ਬਾਅਦ ਖੰਨਾ ਪੁਲਿਸ ਤੇ EGTF ਪੰਜਾਬ ਜਿਹੜੀ ਐਂਟੀ ਗੈਂਗਸਟਰ Task Force ਪੰਜਾਬ ਦੀ ਇਹ ਦੋਨਾਂ ਦੀ ਟੀਮਾਂ ਨੂੰ ਜਿਹੜੀ ਇੱਕ ਕੁਝ ਕ੍ਰਿਸ਼ੀਅਨ ਲੀਡਸ ਮਿਲੀਆਂ ਉਹਦੇ ਬੇਸ ਤੇ ਕੱਲ ਦੁਪਹਿਰੇ ਖੰਨਾ ਪੁਲਿਸ ਦੀ ਟੀਮ ਵੱਲੋਂ ਥਾਣਾ ਜਨਾਲਾ ਤੋਂ ਜਿਹੜੇ ਇਸ ਮੁਕੱਦਮੇ ਦੇ ਤਿੰਨ ਮੁੱਖ ਦੋਸ਼ੀ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ ਉਹਨਾਂ ਨੂੰ ਇਹਨਾਂ ਨੂੰ ਅਸੀਂ ਥਾਣਾ ਜਨਾਲਾ ਦੇ ਏਰੀਆ ਦੇ ਵਿੱਚੋਂ ਅਰੈਸਟ ਕਰ ਲਿਆ ਇਹਨਾਂ ਨੂੰ ਜਿਹੜੇ ਤਿੰਨੋ ਦੋਸ਼ੀ ਇਹਨਾਂ ਦੇ ਨਾਮ ਹੈਗੇ ਨੇ ਅਮਰਿਤਪਾਲ ਸਿੰਘ ਗੁਰਮੇਨ ਸਿੰਘ ਤੇ ਜਗਦੇਸ਼ ਸਿੰਘ ਇਹ ਤਿੰਨੋ ਹੀ ਥਾਣਾ ਜਨਾਲਾ ਦੇ ਰਹਿਣ ਵਾਲੇ ਨੇ ਤੇ ਇਹ ਵਾਰਦਾਤ ਕਰਕੇ 11 ਤਰੀਕ ਨੂੰ ਜਦੋਂ ਇਹ ਵਾਰਦਾਤ ਕਰਕੇ ਕੈਸ਼ ਲੁੱਟਣ ਤੋਂ ਬਾਅਦ ਉਸ ਤੋਂ ਬਾਅਦ ਇਹ ਲੁਧਿਆਣਾ ਮੋਟਰਸਾਈਕਲ ਛੱਡ ਕੇ ਤੇ ਦੋ ਦੋ ਜਣੇ ਅਲੱਗ ਤੇ ਇੱਕ ਜਣਾ バス ਦੇ ਵਿੱਚ ਤਿੰਨੋ ਜਣੇ ਇਕੱਠੇ ਜਲੰਧਰ ਗਏ। ਜਲੰਧਰ ਤੋਂ ਇਹਨਾਂ ਨੇ ਇਸੇ ਵਾਰ ਦਾ ਚੋ ਲੁੱਟੇ ਹੋਏ ਪੈਸਿਆਂ ਦੇ ਵਿੱਚੋਂ 5 ਲੱਖ ਰੁਪਏ ਦੀ ஆடி ਕਾਰ ਖਰੀਦੀ ਪੁਰਾਣੀ। ਉਹ ஆடி ਕਾਰ ਦੇ ਵਿੱਚ ਇਹ ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਜਾ ਕੇ ਹੋਟਲ ਦੇ ਵਿੱਚ ਸਟੇ ਕੀਤਾ ਇਹਨਾਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰੇ ਚਲੇ ਗਏ। ਕੱਲ ਸਾਡੇ ਸਾਡੀ ਟੀਮ ਵੱਲੋਂ ਖੰਨਾ ਪੁਲਿਸ ਦੀ ਟੀਮ ਵੱਲੋਂ ADTF ਤੇ ਅੰਮ੍ਰਿਤਸਰ ਦੇ ਹੱਥੀ ਜਿਲੇ ਦੀ ਫੋਰਸ ਦੇ ਨਾਲ ਮਿਲ ਕੇ ਇਹ ਤਿੰਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਤਿੰਨਾਂ ਤੋਂ ਸਾਨੂੰ ਹੁਣ ਤੱਕ 875000 ਰੁਪਏ ਜਿਹੜਾ ਲੁੱਟਿਆ ਹੋਇਆ ਸੀ ਵਾਰਦਤ ਦੇ ਵਿੱਚ ਉਹ ਸਾਰੇ ਰਿਕਵਰ ਕਰ ਲਿਆ ਹੈ 5 ਲੱਖ ਦੀ ਇਹਨਾਂ ਨੇ ਆਡੀ ਕਾਰ ਖਰੀਦ ਲਈ ਸੀ ਤੇ ਬਾਕੀ ਜਿਹੜਾ ਕੈਸ਼ ਹੈ ਉਹਦੀ ਰਿਕਵਰੀ ਲਈ ਸਾਰੀ ਤਰਤੀਸ ਚੱਲ ਰਹੀ ਹੈ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜੇ ਹੈਗੇ ਨੇ ਇਹਨਾਂ ਕੋਲ ਮਹੀਨੇ ਤੋਂ ਦੋ ਵੈਪਨ ਸੀਗੇ ਤੇ ਇਹਨਾਂ ਵੈਪਨਾਂ ਦੇ ਨਾਲ ਇਹਨਾਂ ਨੇ ਖੰਨਾ ਤੋਂ ਬਿਨਾ ਖੰਨਾ ਤੋਂ ਪਹਿਲਾਂ ਤੇਨੇ ਪੈਟਰੋਲ ਪੰਪਟ ਦੇ ਵਿੱਚ ਮੁੱਤ ਦੀ ਵਾਰਦਾਤਾਂ ਕੀਤੀਆਂ ਨੇ ਪਿਛਲੇ ਮਹੀਨੇ 20 ਮਈ ਨੂੰ ਇਹਨਾਂ ਨੇ ਥਾਣਾ ਫਲੋਰ ਦੇ ਏਰੀਆ ਦੇ ਵਿੱਚ ਦੋ ਪੈਟਰੋਲ ਪੰਪਟ ਲੁੱਟੇ ਸੀ ਤੇ 10 ਜੂਨ ਨੂੰ ਵਾਰਦਾਤ ਖੰਨਾ ਦੀ ਜਿਹੜੀ ਪਗਲੀ ਕਲਾਮ ਬ੍ਰਾਂਚ ਦੀ ਲੁੱਟ ਦੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਥਾਣਾ ਆਦਨਪੁਰ ਜਗਨਦਰ ਦੇ ਹੱਤੀ ਦੇ ਵਿੱਚ ਵੀ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਪੈਟਰੋਲ ਪੰਪਟ ਤੇ ਇਹਨਾਂ ਦੋਨੇ ਮਸਲਿਆਂ ਦੇ ਵਿੱਚ ਜਿਹੜੀਆਂ ਵੱਖਰੀ ਵੱਖਰੀ ਐਫ ਆਈ ਆਰਾਂ ਅੰਦਰਜੇ ਨੇ ਤੇ ਇਸ ਤੋਂ ਬਿਨਾ ਜਿਹੜਾ ਵਾਰਦਾਤ ਦੇ ਵਿੱਚ ਜਿਹੜੀ ਵ੍ਰਤੀ ਵਰਤਿਆ ਗਿਆ ਮੋਟਰਸਾਈਕਲ ਹੈ ਇਹ ਵੀ ਚੋਰੀ ਦਾ ਮੋਟਰਸਾਈਕਲ ਹੈ ਇਹ ਕਿੰਨੇ ਚੋਰੀ ਕੀਤਾ ਹੈ ਸਾਡੀ ਅੱਗੇ ਤਫਤੀਸ਼ ਚੱਲੀ ਹੈ ਹੁਣ ਤੱਕ ਅਸੀਂ ਇਹਨਾਂ ਤੋਂ 8,75,000 ਰੁਪਏ ਕੈਸ਼ ਇੱਕ ਆਡੀ ਕਾਰ ਤੇ ਇੱਕ ਜਿਹੜਾ ਵਾਰਦਾਤ ਦੇ ਵਿੱਚ ਮੋਟਰਸਾਈਕਲ ਵਰਤਿਆ ਉਹ ਵੀ ਰਿਕਵਰ ਕਰ ਲਿਆ ਇਸ ਤੋਂ ਬਿਨਾ ਇਹ ਤਿੰਨੇ ਜਿਹੜੇ ਵਿਅਕਤੀ ਹੈ ਇਹਨਾਂ ਨੂੰ ਅਸੀਂ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 5 ਦਿਨਾਂ ਦਾ ਰਮਾਨ ਹਸਲ ਕਰ ਲਿਆ ਹੁਣ ਤੱਕ ਦੀ ਤਫਤੀਸ਼ ਤੋਂ ਹੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਗੈਂਗ ਦਾ ਮੁਖ ਜਿਹੜਾ ਸਰਗਣਾ ਆ ਉਹ ਅੰਮਿਤਪਾਲ ਸਿੰਘ ਹੈ ਇਹ ਵੀ ਅਜਨਾਲੇ ਦਾ ਹੀ ਰਹਿਣ ਵਾਲਾ ਹੈ ਤੇ ਇਹਦੇ ਦੇ ਪਹਿਲਾਂ ਇੱਕ ਸਨੇਚਿੰਗ ਦਾ ਮਕਦਮਾ ਖੋਦਮ ਮਕਦਮਾ ਰਣਜੀਤ ਐਵਨਿਊ ਅੰਬਿਸਰ ਕਮਿਸ਼ਨਰੇਟ ਦੇ ਵਿੱਚ ਦਰਜ ਹੈ ਉਸ ਤੋਂ ਵੀ ਨਾਜੜਾ ਜਗਦੀਸ਼ ਸਿੰਘ ਹੈ ਇਹਦੇ ਤੇ ਵੀ ਇੱਕ ਐਨਟੀਪੀਐਸ ਸੈਕਟਰ ਦਾ ਮਾਨਸਾ ਜ਼ਿਲ੍ਹੇ ਦੇ ਵਿੱਚ ਸਿਟੀਵਨ ਮਾਨਸਾ ਦੇ ਵਿੱਚ ਮਕਦਮਾ ਦਰਜ ਹੈ ਤੇ ਜਿਹੜਾ ਗੁਰਮੀਨ ਸਿੰਘ ਹੈ ਇਹਦੇ ਤੇ ਹਲੇ ਤੱਕ ਦੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਵੀ ਇਹ ਤੇ ਪਹਿਲਾਂ ਕੋਈ ਮੁਕੱਦਮਾ ਕਰਦੇ ਨਹੀਂ ਹੈਗਾ ਸਰ ਵੈਪਨ ਜਿਹੜੇ ਉਹਨਾਂ ਨੇ ਯੂਜ਼ ਕੀਤੇ ਸੀ ਜਿਹੜੇ ਵੈਪਨ ਐ ਉਹ ਹਲੇ ਸਾਨੂੰ ਮਿਲੇ ਨਹੀਂ ਐ ਅਸੀਂ ਇਹਨਾਂ ਦਾ ਅਜੇ ਰਿਮਾਂਡ ਲਿਆ ਕੱਲ ਰਾਤ ਸ਼ਾਮ ਨੂੰ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਅਸੀਂ ਉਹਨਾਂ ਦਾ ਰਿਮਾਂਡ ਲਿਆ ਕਿ ਉਹ ਵੈਪਨ ਨੂੰ ਰਿਕਵਰੀ ਕਰਾਵਾਂਗੇ ਤੇ ਜਿਹੜਾ ਬਾਕੀ ਕੈਸ਼ ਰਹਿ ਗਿਆ ਉਹ ਰਿਕਵਰ ਕਰਾਵਾਂਗੇ ਤੇ ਇਸ ਤੋਂ ਬਿਨਾ ਜਿਹੜੀਆਂ ਇਹ ਤਿੰਨ ਪੈਟਰੋਲ ਕੰਪਨੀਆਂ ਜ਼ਿੰਮੇਵਾਰਤਾ ਮੰਨਦੇ ਨਹੀਂ ਨੇ ਉਨਾਂ ਦੇ ਬਾਰੇ ਵੀ ਉਹਨਾਂ ਤੋਂ ਬਿਨਾਂ ਵੀ ਇਹਨਾਂ ਨੇ ਜੇ ਕੋਈ ਵਾਰਦਾਤਾ ਕੀਤੀ ਹੈ ਨੇ ਉਹਨਾਂ ਦੇ ਬਾਰੇ ਵੀ ਅਸੀਂ ਲੁਭਾਈ ਨਾ ਤਫਤੀਸ਼ ਕਰਾਂਗੇ ਸਰ ਜਿੱਦਾਂ 100 ਕਿਲੋਮੀਟਰ ਦਾ ਏਰੀਆ ਬਗਲੀ ਕਲਾ ਛੋਟੇ ਜਿਹੇ ਪਿੰਡ ਨੂੰ ਇਹਨਾਂ ਨੇ ਕਿਉਂ ਟਾਰਗੇਟ ਕੀਤਾ ਹੈ ਇਨਵੈਸਟੀਗੇਸ਼ਨ ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਵਿਅਕਤੀ ਜਿਹੜੀ ਸੀ ਕਿ ਇਹਨਾਂ ਕੋਲ 10 ਮਹੀਨੇ ਤੋਂ ਵੈਪਨ ਸੀਗੇ ਦੋ ਤੇ ਇਹ ਆਪਣਾ ਪਹਿਲਾਂ ਇਹਨਾਂ ਨੇ ਪੈਟਰੋਲ ਪੰਪਾਂ 'ਚ ਵਾਰਦਾਤਾ ਕੀਤੀਆਂ ਤੇ ਇਸ ਦੂਜਾ ਇਹਨਾਂ ਦਾ ਦਿਲ ਖੁੱਲ ਗਿਆ ਤੇ ਇਹਨਾਂ ਦਾ ਡਰ ਖਤਮ ਹੋ ਗਿਆ ਤੇ ਇਹਨਾਂ ਨੇ ਉਸ ਦਿਨੇ ਮਨ ਬਣਾ ਕੇ ਆਏ ਵੀ ਕੋਈ ਕਿਆ ਸੀ ਅਸੀਂ ਕੋਈ ਪੈਟਰੋਲ ਕੰਪਨੀ ਜਾਂ ਕੁਝ ਇਸ ਤਰ੍ਹਾਂ ਦਾ ਵੀ ਵੱਡੀ ਵਾਰਦਾਤ ਕਰੀਏ ਜਦੋਂ ਇਹ ਪਿੰਡੂ ਬ੍ਰਾਂਚ ਦੇ ਵਿੱਚ ਇਹਨਾਂ ਨੂੰ ਇਹ ਲੱਗਿਆ ਕਿ ਇੱਥੇ ਦੁਪਹਿਰ ਦਾ ਟਾਈਮ ਹੈ ਸਿਕਰਨ ਦੁਪਹਿਰ ਹੈ ਤੇ ਇੱਥੇ ਅਸੀਂ ਆਰਾਮ ਨਾਲ ਲੁੱਟ ਨੂੰ ਅੰਜਾਮ ਦੇ ਸਕਦੇ ਹਾਂ ਇਸ ਕਰਕੇ ਤੇ ਨਾ ਹੀ ਅਸੀਂ ਇੱਥੇ ਫੜੇ ਜਾਵਾਂਗੇ ਬਹੁਤ ਦੂਰ ਤੋਂ ਆਏ ਜਦੋਂ ਇਹਨਾਂ ਦੇ ਹੱਥ ਵੱਡੀ ਖੇਪ ਲੱਗੀ ਹੈ ਕੈਸ਼ ਦੀ 15 ਲੱਖ ਰੁਪਇਆ ਕਰੀਬੇ ਨੂੰ 1592000 ਉੱਥੋਂ ਕਿ ਲੈ ਕੇ ਗਈ ਸੀ ਉਸ ਤੋਂ ਬਾਅਦ ਇਹ ਤਾਂ ਹੀ ਆਪਣਾ ਮੋਟਰਸਾਈਕਲ ਛੱਡ ਕੇ ਵੀ ਉੱਥੋਂ ਫਰਾਰ ਹੋ ਸਰ ਕੋਈ ਰਿਕਰਕੂਲਰਿੰਗ ਕੀਤੀ ਭਲੇ ਇਹਨਾਂ ਨੇ ਬੈਂਕ ਦੀ ਜਿਵੇਂ ਪਿੰਡਾਂ ਦੇ ਵਿੱਚ ਸੀਗਾ ਬੈਂਕ ਹੈ ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਅੱਧਾ ਘੰਟਾ ਪਹਿਲਾਂ ਹੀ ਰੱਖੀ ਕੀਤੀ ਸੀ ਤੇ ਇਸ ਤੋਂ ਪਹਿਲਾਂ ਇਹਨਾਂ ਦੀ ਕੋਈ ਰੱਖੀ ਇਹਨਾਂ ਨੇ ਨਹੀਂ ਕੀਤੀ ਫਿਰ ਵੀ ਅਸੀਂ ਇਹਨਾਂ ਦਾ ਪੰਜ ਦਿਨ ਦਰਵਾਣ ਲਿਆ ਅਸੀਂ ਇਹਨਾਂ ਨੂੰ ਪੂਰੀ ਢੰਗ ਨਾਲ ਤਫਤੀਸ਼ ਕਰਾਂਗੇ ਵੀ ਕਿਸੇ ਹੋਰ ਦਾ ਕੋਈ ਰੋਲ ਤਾਂ ਨਹੀਂ ਹੈ ਅਜੇ ਤੱਕ ਬੈਨਾ ਸ਼ੱਕ ਸੀਗਾ ਵੀ ਕੋਈ ਲੋਕਲ ਬੰਦਾ ਹੋ ਸਕਦਾ ਜਾਂ ਕਿਸੇ ਕੋਲ ਠੀਕ ਹੈ ਨਾ ਬਲਾਈ ਵੀ ਸਭ ਹੁਣ ਤੱਕ ਦੀ ਤਫਤੀਸ਼ ਤੋਂ ਕਿਸੇ ਦਾ ਕੋਈ ਨਾਮ ਲਗਿਆ ਨਾ ਕਿ ਇਹ ਫਿਰ ਸੀ ਜੁਰਮ ਕਰਕੇ ਆਪਣਾ ਸਮੂਹ ਬੀ ਫੜਨੀ ਚ ਉਹ ਹੈ ਇਸ ਕਰਕੇ ਇਹਨਾਂ ਨੇ ਦੇਖ ਕੇ ਆਪਣੇ ਆਪਣਾ ਫਰਕ ਨੂੰ ਜਾਂ ਕਿੰਨੇ ਕਿੰਨੇ ਕੇਜ ਦੇ ਬਣੇ ਜੀ ਜਿਹੜੇ ਇਹਨਾਂ ਦੇ ਜਿਹੜਾ ਮੇਨ ਸਰਗਣਾ ਅਮਰਿਤਪਾਲ ਉਹ 27 ਸਾਲ ਹੈ ਬਾਕੀ ਦੋਨੋਂ ਦੀ ਉਮਰ 22-25 ਸਾਲ ਹੈ ਇਹ ਯੰਗ ਲੜਕੇ ਨੇ ਸਕੇ ਦੀ ਕੋਰਸ ਲਾਉਣ ਦੀ ਟੈਸਟ ਕਰ ਰਹੇ ਸੜੇ ਇਹਦੇ ਵਿੱਚ ਪੰਜ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਜੋਂ ਡੀਐਸਪੀ ਡੀਐਸਪੀ ਸਮਰਾਲਾ ਦੇ ਨਾਲ ਦੋਨਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਡੇ ਇੰਚਾਰਜ ਸੀਏਸੀਏ ਸੀਏਸੀ ਦੀ ਸਾਰੀ ਸਾਰੀ ਟੀਮ ਅਤੇ थाना ਦੁਰਹਾਤ थाना ਸਮਰਾਲਾ ਤੇ थाना ਜਿਹੜਾ ਮਾਛੀਗੜਾ ਉਸ ਤੋਂ ਕਿਨਾਂ ਜਿਹੜੇ ਮਾਨਯੋਗ ਐਸਐਸਪੀ ਸਾਹਿਬਾ ਉਹਨਾਂ ਨੇ ਕੰਟੇਨਿੰਗ ਸਿਸ ਕੇਸ ਨੂੰ ਐਸਐਸਪੀ ਸਾਹਿਬ ਨੇ ਡੀਆਈ ਸਾਹਿਬ ਨੇ ਸਾਰੇ ਨੇ ਮੋਨੀਟਰ ਕੀਤਾ ਤੇ ਸਾਨੂੰ